ਸਰਕਾਰੂ।
ਅੱਛਾ।
ਲਾਲ ਜਿਹੇ ਰੰਗ ਦੀ ਸਰਕਾਰੂ ਸੀਗੀ।
ਤੇ ਧੱਕਾ ਮਾਰਿਆ ਕਿਹਨੇ?
ਐ ਮਾਰਿਆ ਕਨੈਕਟਰ ਨੇ।
ਧੱਕਾ ਮਾਰਿਆ ਕਿਹਨੇ?
ਹਾਂ ਜੀ, ਪਹਿਲਾਂ ਸਾਨੂੰ ਉੱਥੇ ਨਹੀਂ ਐ ਸਾਨੂੰ ਉੱਥੇ ਨਹੀਂ ਠੱਲਿਆ, ਡਰਾਈਵਰਾਂ ਦਾ ਮਾਰ ਧੱਕਾ ਕੇ ਉੱਥੇ ਉੱਤਰ ਉਤਰੇ ਨਹੀਂ।
ਕਨੈਕਟਰ ਨੇ ਮਾਰਿਆ?
ਮੈਂ ਕਿਹਾ ਬਾਈ, ਸਾਨੂੰ ਪਤਾ ਹੀ ਨਹੀਂ ਲੱਗਾ, ਤੂੰ ਬੱਸ ਇੰਨੀ ਮਗਰ ਵੱਲ ਲਿਆਇਆ। ਮੁੜ ਕੇ ਇੱਥੇ ਆ ਕੇ ਤੁਰੀ ਜਾਂਦੀ ਬੱਸ ਤੋਂ ਮੈਂ ਤਾਂ ਉੱਤਰ ਗਈ ਤੇ ਮ- ਮਾੜੀ ਜੀ ਠੱਲੀ। ਮੈਂ ਕਿਹਾ ਬਾਈ, ਠੱਲਣਾ, ਸਾਨੂੰ ਤਾਂ ਆਪਦੇ ਅੱਡੇ 'ਚ ਬੱਸ ਨਹੀਂ ਜਾਂਦੀ। ਲੁਧਿਆਣੇ ਦਵਾਈ ਲੈ ਕੇ ਉਹਨੇ ਸਮਾਨ ਸਾਡਾ ਕੋਲੇ, ਸਾਰੇ ਮੇਰੇ ਟੈਸਟ ਕੋਲੇ ਆ। ਮੈਂ ਆਪਦੇ ਪੋਤੇ ਨੂੰ ਛੁੱਟੀ ਕਰਕੇ ਲੈ ਗਈ ਅੱਜ ਨਾਲ ਹੈ। ਮੈਂ ਲਾਲਚ ਵੀ ਨਹੀਂ ਤੱਕਿਆ, ਬੱਸ ਖੜੀ ਸੀ, ਮੈਂ ਚੜ ਗਈ ਉਹਦੇ ਤੇ।
ਮੈਂ ਤੁਸੀਂ ਕਹਿ ਰਹੇ ਕੰਡਕਟਰ ਨੇ ਧੱਕਾ ਮਾਰਤਾ ਤੁਹਾਨੂੰ।
ਹਾਂ, ਕਨੈਕਟਰ ਨੇ। ਡਰਾਈਵਰ ਕਹਿੰਦਾ, ਡਰਾਈਵਰ ਨੇ ਠੱਲੀ ਨੀ, ਉਹਨੇ ਬੱਸ ਤੋਰਤੀ। ਡਰਾਈਵਰ ਕਨੈਕਟਰ ਕਹਿੰਦਾ ਮਾਰ ਦੇ ਧੱਕਾ, ਤਾਰ ਭਰੇ ਕਿ ਅੱਗ ਲੱਗੀ ਵਾਂਗ ਨੂੰ ਫਿਰਦੀਆਂ ਕਿ ਲੈ ਕੇ ਜਵਾਕ ਨਾਲ ਹੈ। ਮੈਂ ਆਖਿਆ ਵੀ ਭਰਾਵਾ, ਤੂੰ ਸਾਨੂੰ ਪਿੱਛੇ ਤਾਰ ਦਿੰਦਾ, ਸਾਡਾ ਦੋਸ਼ੀ ਬਣ ਗਿਆ, ਵੈਰੀ ਬਣ ਗਿਆ, ਮੇਰਾ ਪੋਤਾ ਆਇਆ ਨਾ। ਹਾਏ ਮੇਰਾ।
ਕਿਹੜੇ ਪਿੰਡ ਤੋਂ ਆਏ ਆ ਮਾਤਾ?
ਵੱਡੀ ਪੰਜ ਗਰਾਈ ਤੋਂ, ਲੁਧਿਆਣੇ ਵਾਲੇ ਸਰਕਾਰ ਦਾ ਹਸਪਤਾਲ।
ਕਿਹੜੀ ਕਿਹੜੀ ਕਲਾਸ 'ਚ ਪੜ੍ਹਦਾ ਬੱਚਾ?
ਆਏ ਸਾਡੇ ਸਾਰੀਆਂ ਰਿਪੋਰਟਾਂ ਕੋਲੇ ਮੈਂ।
ਕਿਹੜੀ ਕਲਾਸ 'ਚ ਆ ਮਾਤਾ ਬੱਚਾ?
ਬੱਚਾ ਪੰਜਵੀਂ ਚ ਪੜ੍ਹਦਾ, ਦਸਵੀਂ ਸਕੂਲ ਚ ਪੜ੍ਹਦਾ। ਛੁੱਟੀ ਕਰਕੇ ਲੈ ਗਈ ਮੈਂ ਨਾਲ, ਲੁਧਿਆਣੇ ਦਵਾਈ ਲੈਣ ਗਈ ਸਾਂ।
ਕੀ ਨਾਮ ਹੈ ਤੇਰਾ?
ਮੇਰਾ ਸਾਹਿਬਦੀਪ ਜੀ।
ਕਿੱਥੋਂ ਆਏ ਹੋ?
ਅਸੀਂ ਪੰਜ ਗ੍ਰਹਿ ਤੋਂ ਆਏ ਸੀ, ਲੁਧਿਆਣੇ ਤੋਂ ਆਉਂਦੇ ਸੀਗੇ, ਪਿੰਡ ਜਾਂਦੇ ਸੀ।
ਅੱਛਾ। ਤੇ ਕਿੱਥੇ ਸੱਟ ਵੱਜੀ? ਕਿਹੜੀ ਬੱਸ ਤੋਂ ਉਤਰੇ ਸੀਗੇ?
P R T C ਬੱਸ ਤੋਂ ਉਤਰੇ ਸੀ, ਕਿਸੇ ਬੰਦੇ ਨੇ ਧੱਕਾ ਮਾਰਿਆ, ਬੱਸ ਦੇ ਟਾਇਰ ਥੱਲੇ ਮੇਰਾ ਪੈਰ, ਲੱਤ ਆ ਗਈ ਮੇਰੀ।
ਤੇ ਜਿਹੜਾ ਉਹ ਬੰਦਾ ਸੀਗਾ, ਉਹ ਵੈਸੇ ਸਵਾਰੀ ਸੀਗੀ ਕਿ ਕੋਈ ਬੱਸ ਦਾ ਬੰਦਾ ਸੀ?
ਉਹ ਸਵਾਰੀ ਸੀ।
ਸਵਾਰੀ ਨੇ ਧੱਕਾ ਮਾਰਿਆ?
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਤੂੰ ਬੱਸ ਥੱਲੇ ਆ ਗਿਆ?
ਹਾਂਜੀ।
ਨਾਲ ਤੇਰੇ ਕੌਣ ਸੀ?
ਮੇਰੇ ਦਾਦੀ।
ਦਾਦੀ ਠੀਕ ਆ?
ਹਾਂਜੀ।
ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ ਜੀ, ਇੱਕ ਬੱਸ ਥੱਲੇ ਬੱਚਾ ਆਉਣ ਨੂੰ ਆਇਆ ਸੀ, ਜਿਹਨੂੰ ਤੁਸੀਂ ਸਿਵਲ ਹਸਪੀਟਲ ਛੱਡ ਕੇ ਆਏ ਹੋ।
ਹਾਂਜੀ।
ਕੀ ਸੀ ਉਹ ਸਾਰਾ ਮਾਮਲਾ, ਕੀ ਹੋਇਆ ਸੀ, ਉਹਦਾ ਕੁਝ ਪਤਾ ਹੀ ਉਹਦੇ ਬਾਰੇ ਜਾਣ?
ਉਹ ਨਾ ਮੈਂ ਜਦੋਂ ਉੱਥੇ ਖੜਾ ਸੀ ਆ ਕੇ ਤੇ ਉਹ ਬ- ਬੱਸ ਤੋਂ ਥੱਲੇ ਡਿੱਗਿਆ ਪਿਆ ਸੀ ਬੱਚਾ ਤੇ ਉਹਦੀ ਲੱਤ ਜਮਾ ਫਿਸੀ ਪਈ ਸੀ ਤੇ ਉਹਨੂੰ ਮੇਰੇ ਨਾਲ ਦੋ ਹੋਰ ਸਿੰਘ ਸੀਗੇ, ਉਹਨਾਂ ਦੋਨਾਂ ਨੇ ਤੇ ਅਸੀਂ ਤਿੰਨਾਂ ਨੇ ਚੱਕ ਕੇ ਉਹਨੂੰ ਸਿਵਲ ਹਸਪਤਾਲ ਦੇ ਵਿੱਚ ਐਮਰਜੈਂਸੀ ਦੇ ਵਿੱਚ ਦਾਖਲ ਕਰਾਇਆ।
ਤੇ ਬੱਚਾ ਵੈਸੇ ਕਿੰਨੀ ਕੁ ਉਮਰ ਲੱਗਦੀ ਸੀਗੀ ਉਹਦੀ?
ਉਮਰ ਉਹਦੀ ਬਾਰਾਂ ਤੇਰਾਂ ਸਾਲ ਦੀ ਸੀ।
ਤੇ ਉਹਦੇ ਨਾਲ ਹੋਰ ਵੀ ਹੈਗਾ ਸੀ ਕੋਈ?
ਉਹਦੇ ਨਾਲ ਉਹਦੀ ਦਾਦੀ ਸੀਗੀ ਜੀ।
ਤੇ ਅਹ, ਤੁਸੀਂ ਅਹ, ਫਿਰ ਉਹ ਉਸ ਦੀ ਹਾਲਤ ਕਿਸ ਤਰ੍ਹਾਂ, ਕੁਝ ਪਤਾ ਲੱਗਾ ਤੁਹਾਨੂੰ?
ਉਹਦੀ ਹਾਲਤ ਬਾਅਦ ਚੋਂ ਤਾਂ ਪਤਾ ਨਹੀਂ ਲੱਗਿਆ, ਅਸੀਂ ਇੱਕ ਵਾਰੀ ਐਮਰਜੈਂਸੀ 'ਚ ਦਾਖਲ ਕਰਾਇਆ ਸੀਗੇ ਜੀ, ਉਦੋਂ ਬਾਅਦ ਚੋਂ ਅਸੀਂ ਆ ਗਏ ਸੀ।
ਇਹ ਕੱਲ੍ਹ ਜੋਗਿੰਦਰ ਚੌਂਕ ਦੇ ਕੋਲ ਨਾ ਅਹ, ਬੱਚਾ ਸੀ ਗਿਆਰਾਂ ਸਾਲ ਦਾ ਸਹਿਜਪ੍ਰੀਤ ਸਿੰਘ, ਉਹ ਕਿਤੇ ਰੋਡਵੇਜ ਦੀ ਬੱਸ ਤੋਂ ਉਤਰਨ ਲੱਗੇ ਜਦੋਂ ਉਹ ਤੇ ਉਹਦੀ ਦਾਦੀ, ਤੇ ਉਹ ਬੱਚੇ ਦਾ ਜਿਹੜਾ ਅਹ, ਹੈਗਾ ਸੀ ਲੱਤ ਜਿਹੜੀ ਉਹਦੀ ਅਹ, ਬੱਸ ਦੇ ਪਿਛਲੇ ਟਾਇਰ ਥੱਲੇ ਆ ਗਈ ਸੀ, ਤੇ ਜਿਹਦੇ ਕਰਕੇ ਫਿਰ ਉਸ ਬੱਚੇ ਨੂੰ ਉਸ ਤਰ੍ਹਾਂ ਚੁੱਕ ਕੇ ਮੁੱਢਲੀ ਸਹਾਇਤਾ ਵਾਸਤੇ ਅਹ, ਸਿਵਲ ਹਸਪੀਟਲ ਲੈ ਗਏ ਸੀ। ਉਸ ਤੋਂ ਬਾਅਦ ਅੱਗੇ ਉਹਨੂੰ ਜਿਹੜਾ ਆਪਣਾ ਰੈਫਰ ਕਰ ਦਿੱਤਾ ਗਿਆ ਤੇ ਸਾਡਾ ਆਈਓ ਜਿਹੜਾ ਬਿਆਨ ਲਿਖਣ ਵਾਸਤੇ ਗਿਆ। ਬਾਅਦ ਬਿਆਨ ਲਿਖਣ ਜੋ ਵੀ ਅ, ਕਾਰਵਾਈ ਹੋਊਗੀ ਉਹ ਕੀਤੀ ਜਾਊਗੀ।
ਤੇ ਕੁਝ ਪਤਾ ਲੱਗਾ ਸਰ, ਉਹ ਬੱਸ ਕਿਹੜੀ, ਪ੍ਰਾਈਵੇਟ ਜਾਂ ਸਰਕਾਰੀ?
ਨਹੀਂ, ਸਰਕਾਰੀ ਬੱਸ ਸੀ, ਰੋਡਵੇਜ ਦੀ ਬੱਸ ਸੀ।
ਤੇ ਅਗਲੀ ਕਾਰਵਾਈ ਕੀ ਕੀਤੀ ਜਾਵੇ ਤੁਹਾਡੇ ਵੱਲੋਂ?
ਉਹ ਬਿਆਨ ਲਿਖਣ ਤੋਂ ਬਾਅਦ ਹੀ ਹੋਊਗੀ ਜੋ ਵੀ ਹੋਊਗੀ। ਹੁਣ ਲਿਖਣ ਗਿਆ ਹੈ ਬਿਆਨ।